ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਦਿਖਾਵਾਂਗੇ ਸਾਰਾ ਜਿਹੜਾ ਸਫ਼ਰ ਆ ਲੁਧਿਆਣੇ ਤੋਂ ਮੋਗੇ ਦਾ। ਆਪਾਂ ਲੁਧਿਆਣੇ ਤੋਂ ਚੱਲ ਪਏ ਹਾਂ, ਬਿਲਕੁਲ ਜਿੱਧਰੋਂ ਪੁਲ ਸਟਾਰਟ ਹੁੰਦਾ ਵਾ ਲੁਧਿਆਣੇ ਵੱਲ ਨੂੰ। ਫਿਰੋਜ਼ਪੁਰ ਇੱਥੋਂ 114 ਕਿਲੋਮੀਟਰ ਤੇ ਮੋਗਾ 57 ਕਿਲੋਮੀਟਰ ਸੀਗਾ। ਤੇ ਆਪਾਂ ਜਿਹੜਾ ਲੁਧਿਆਣੇ ਤੋਂ ਬਾਹਰ ਨਿਕਲਣ ਲੱਗੇ ਹਾਂ ਤੇ ਨਿਕਲਣ ਸਾਰ ਹੀ ਜਿਹੜਾ ਇੱਕ ਕਾਰ ਬਾਜ਼ਾਰ ਆ ਜਿਹੜਾ ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਖੱਬੇ ਪਾਸੇ, ਤੇ ਨਾਲ ਹੀ ਇੱਕ ਰੇਲਵੇ ਲਾਈਨ ਆਉਂਦੀ ਇੱਥੇ, ਤੇ ਇੱਥੇ ਨਾਲ ਹੀ ਨਰਸਰੀ ਬਣੀ ਹੋਈ। ਇਹ ਪੁਰਾਣੀ ਰੇਲਵੇ ਲਾਈਨ ਆ ਤੇ ਰੇਲਵੇ ਲਾਈਨ ਦੇ ਨਾਲ ਹੀ ਇੱਕ ਜਿਹੜਾ ਨਾਕਾ ਲੱਗਿਆ ਹੋਇਆ ਪੁਲਿਸ ਵਾਲਿਆਂ ਦਾ। ਇੱਥੇ ਆ ਸਾਹਮਣੇ ਪੁਲਿਸ ਵਾਲਿਆਂ ਦਾ ਨਾਕਾ, ਇੱਥੇ ਇਹ ਸ਼ਾਮ ਵੇਲੇ ਜਿਹੜੇ ਗੱਡੀਆਂ ਨੂੰ ਰੋਕ ਕੇ ਜਿਹੜਾ ਉਹਦਾ ਚਲਾਨ ਵੀ ਕਰਦੇ ਆ। ਤੇ ਹੁਣ ਆਪਾਂ ਜਿਹੜਾ ਥੋੜ੍ਹਾ ਜਿਹਾ ਅੱਗੇ ਆ ਗਏ ਹਾਂ, ਮੁੱਲਾਂਪੁਰ ਤੋਂ ਪਿੱਛੇ ਫਿਲਹਾਲ, ਤੇ ਹੁਣ ਆਪਾਂ ਆ ਗਏ ਹਾਂ ਮਨੁੱਖਤਾ ਦੀ ਸੇਵਾ, ਸਭ ਤੋਂ ਵੱਡੀ ਸੇਵਾ ਸੁਸਾਇਟੀ ਦੇ ਬਿਲਕੁਲ ਕੋਲ। ਆਵੇ ਹਸਨਪੁਰ ਜਿਹੜਾ ਪਿੰਡ ਦਾ ਤੁਸੀਂ ਬੋਰਡ ਦੇਖਿਆ, ਇੱਧਰ ਨੂੰ ਹੈਗਾ ਮਨੁੱਖਤਾ ਦੀ ਸੇਵਾ ਵਾ, ਸਭ ਤੋਂ ਵੱਡੀ ਸੇਵਾ ਸੁਸਾਇਟੀ। ਤੇ ਇੱਧਰਲੇ ਹੁਣ ਜਿਹੜੀਆਂ ਲੁਧਿਆਣੇ ਦੇ ਵਿੱਚ ਵੱਡੀਆਂ ਵੱਡੀਆਂ ਬਿਲਡਿੰਗਾਂ ਵੀ ਜਿਹੜੀਆਂ ਹੁਣ ਬਣਨੀਆਂ ਸ਼ੁਰੂ ਹੋ ਗਈਆਂ, ਕਈ ਕਈ ਮੰਜ਼ਲੀ। ਤੇ ਮੁੱਲਾਂਪੁਰ ਵੜਨ ਤੋਂ ਪਹਿਲਾਂ ਤੁਹਾਨੂੰ ਫਲਾਂ ਫਰੂਟਾਂ ਵਾਲੇ ਆਮ ਹੀ ਜਿਹੜੇ ਮਿਲ ਜਾਣਗੇ। ਜਿਹੜੇ ਮੁੱਲਾਂਪੁਰ ਨੂੰ ਕ੍ਰੋਸ ਕਰਨਾ ਚਾਹੁੰਦੇ ਆ, ਮੁੱਲਾਂਪੁਰ ਸ਼ਹਿਰ ਦੇ ਵਿੱਚ ਨਹੀਂ ਵੜਨਾ ਚਾਹੁੰਦੇ, ਤੇ ਉਹ ਇੱਥੋਂ ਜਿਹੜੇ ਫਲ ਫਰੂਟ ਜੂਸ ਵੀ ਤੁਸੀਂ ਪੀ ਸਕਦੇ ਹੋ। ਜੋ ਵੀ ਤੁਸੀਂ ਲੈਣਾ ਚਾਹੁੰਦੇ ਹੋ ਫਲ ਫਰੂਟ, ਉਹ ਤੁਹਾਨੂੰ ਇੱਥੋਂ ਮਿਲ ਜੂਗਾ। ਮੁੱਲਾਂਪੁਰ ਸ਼ਹਿਰ 'ਚ ਵੜਨ ਦੀ ਲੋੜ ਨਹੀਂ ਤੁਹਾਨੂੰ, ਬਾਹਰੋਂ ਬਾਹਰ ਹੀ ਜਿਹੜਾ ਸਾਰਾ ਕੁਛ ਪਹਿਲਾਂ ਮਿਲ ਜੂਗਾ ਮੁੱਲਾਂਪੁਰ ਐਂਟਰੀ ਕਰਨ ਤੋਂ। ਆਹ ਹੈਗੀ ਹਵੇਲੀ ਜਿਹੜੀ ਮੁੱਲਾਂਪੁਰ ਦੀ, ਬਹੁਤ ਹੀ ਖਾਸ ਇੱਥੇ ਜਿਹੜਾ ਇਹ ਬਹੁਤ ਜ਼ਿਆਦਾ ਪੁਰਾਣੀ ਹਵੇਲੀ ਬਣੀ ਹੋਈ ਆ। ਤੇ ਹੁਣ ਆਪਾਂ ਪਹੁੰਚ ਚੁੱਕੇ ਹਾਂ ਲੁਧਿਆਣਾ ਆਪਣਾ ਮੁੱਲਾਂਪੁਰ ਦੇ ਵਿੱਚ। ਤੇ ਮੁੱਲਾਂਪੁਰ ਵੀ ਜਿਹੜਾ ਪੁਲ ਬਣਿਆ ਹੋਇਆ ਵਾ, ਇੱਧਰ ਨੂੰ ਜਿਹੜਾ ਕਾਰ ਜਾ ਰਹੀ ਸੀ, ਤੇ ਇਹ ਜਿਹੜਾ ਸਰਵਿਸ ਰੋਡ ਆ ਮੁੱਲਾਂਪੁਰ ਦਾ, ਤੇ ਆਪਾਂ ਜਿਹੜਾ ਬਾਈਪਾਸ ਲੰਘ ਜਾਣਾ, ਜਿਹੜਾ ਪੁਲ ਬਣਿਆ ਹੋਇਆ ਵਾ ਮੁੱਲਾਂਪੁਰ ਬਾਈਪਾਸ ਵਾਲਾ। ਤੇ ਕਿਉਂਕਿ ਜਿਨ੍ਹਾਂ ਨੂੰ ਨਹੀਂ ਲੋੜ ਉਹ ਸਰਵਿਸ ਰੋਡ 'ਤੇ ਨਹੀਂ ਜਾਂਦਾ ਗਾ। ਤੇ ਹੁਣ ਜਿਹੜਾ ਆਪਾਂ ਮੁੱਲਾਂਪੁਰ ਕ੍ਰੋਸ ਕਰ ਚੱਲੇ, ਤੇ ਇੱਥੇ ਜਿਹੜਾ ਕਾਰ ਬਾਜ਼ਾਰ ਵੀ ਹੈਗਾ। ਜਦੋਂ ਆਪਾਂ ਮੁੱਲਾਂਪੁਰ ਕ੍ਰੋਸ ਕਰਦੇ ਹਾਂ ਫਿਰੋਜ਼ਪੁਰ ਵੱਲ ਨੂੰ, ਤੁਹਾਨੂੰ ਕਾਰ ਬਾਜ਼ਾਰ ਵੀ ਇੱਥੇ ਮਿਲ ਜੂਗਾ। ਤੇ ਇੱਥੇ ਵੱਡੇ ਵੱਡੇ ਜਿਹੜੇ ਪੈਲਸ ਵੀ ਬਣੇ ਹੋਏ ਆ, ਤੇ ਤਿੰਨ ਆ ਜਿਹੜੇ ਇਹ ਮੈਰੀ ਵਿਲਾ ਤੇ ਹੋਰ ਆ ਦੋ ਜਿਹੜੇ, ਉਹ ਇੱਥੇ ਵੱਡੇ ਵੱਡੇ ਪੈਲਸ ਬਣੇ ਹੋਏ ਆ, ਸੋਨਾ ਲੈਂਡ। ਤੇ ਇੱਦੋਂ ਅੱਗੇ ਆ ਜਾਂਦਾ ਵਾ ਜਿਹੜਾ ਟੂਲ ਟੈਕਸ। ਤੇ ਇਹ ਟੂਲ ਟੈਕਸ ਵਾਲੇ ਵੀ ਜਿਹੜਾ ਕਾਫੀ ਜਿਹੜਾ ਮਹਿੰਗਾ ਟੂਲ ਕੱਟਦੇ ਆ, ਤੇ ਜਿਨ੍ਹਾਂ ਨੇ ਬਚਣਾ ਤੋਂ ਆਸੇ ਪਾਸੇ ਪਿੰਡਾਂ ਵਿੱਚ ਜੀ ਜਾ ਸਕਦੇ ਆ। ਫਿਲਹਾਲ ਆਪਾਂ ਪਰ ਫਰੀ ਵਾਲੇ ਪਾਸੇ ਦੀ ਲੰਘਾਂਗੇ। ਤੇ ਕਿਸਾਨ ਵੀ ਵਿੱਚ ਬੈਠੇ ਹੋਏ ਆ। ਤੇ ਜਦੋਂ ਆਪਾਂ ਟੂਲ ਟੈਕਸ ਲੰਘਦੇ ਹਾਂ, ਲੰਘਣ ਸਾਰ ਹੀ ਜੇ ਕੋਈ ਬੇਰ ਖਾਣ ਦਾ ਸ਼ੌਕੀਨ ਆ ਤੇ ਖੱਬੇ ਹੱਥ ਜਿਹੜੀਆਂ ਰੇਹੜੀਆਂ ਆ, ਸੰਤਰੀ ਸੰਤਰੀ ਜਿਹੜੇ ਔਰੰਜ ਕਲਰ ਦੇ ਜਿਹੜੇ ਆ ਤਰਪਾਲ ਪਾਏ ਹੋਏ, ਇਹਨਾਂ ਕੋਲੇ ਬੇਰ ਆ। ਇਹ ਘੱਟੋ ਘੱਟ ਵੀ 20 ਤੋਂ 25 30 ਜਿਹੜੀਆਂ ਰੇਹੜੀਆਂ ਲੱਗੀਆਂ ਹੁੰਦੀਆਂ ਇੱਥੇ ਹਰ ਵਕਤ। ਜਿਹਨੇ ਇੱਥੋਂ ਬੇਰ ਲੈਣੇ ਉਹ ਬੇਰ ਇੱਥੋਂ ਲਿਜਾ ਸਕਦੇ ਆ। ਤੁਸੀਂ ਦੇਖ ਲਓ ਲਾਈਨ ਹੀ ਲੱਗੀ ਹੋਈ ਆ।
ਤੇ ਜੋ ਮਰਜ਼ੀ ਇੱਥੋਂ ਲਓ। ਤੇ ਹੁਣ ਆਪਾਂ ਪਹੁੰਚ ਗਏ ਹਾਂ ਜਗਰਾਵਾਂ ਤੋਂ ਪਹਿਲਾਂ ਜਦੋਂ ਪੁਲ ਚੜ੍ਹਦਾ ਗਾ ਤੇ ਨਾਲ ਹੀ ਰਾਜਾ ਢਾਬਾ ਵਾ। ਜਿਹੜਾ ਭੁੱਖਾ ਤਿਹਾਇਆ ਬੰਦਾ ਜਾਂਦਾ, ਜਿਹਨੇ ਰੋਟੀ ਪਾਣੀ ਖਾਣੀ ਆ ਜਾਂ ਵਧੀਆ ਹੋਟਲ ਭਾਲਦਾ, ਤਾਂ ਰਾਜਾ ਢਾਬਾ ਉਹਨਾਂ ਲਈ ਸਭ ਤੋਂ ਬੈਸਟ ਆ। ਬਿਲਕੁਲ ਇਹ ਜਗਰਾਵਾਂ ਵੜਨ ਤੋਂ ਪਹਿਲਾਂ ਜਦੋਂ ਆਪਾਂ ਫਿਰੋਜ਼ਪੁਰ ਵੱਲ ਨੂੰ ਜਾਂਦੇ ਹਾਂ, ਇਹ ਸੱਜੇ ਹੱਥ ਆ ਜਾਂਦਾ ਤੇ ਜੇ ਕਿਸੇ ਨੇ ਜਾਣਾ ਤਾਂ ਪੁਲ ਦੇ ਥੱਲੇ ਦੀ ਹੋ ਕੇ ਕ੍ਰੋਸ ਕਰਕੇ ਤੇ ਰਾਜੇ ਢਾਬੇ 'ਤੇ ਜਾ ਸਕਦਾ। ਜਿਹੜਾ ਜਗਰਾਉਂ ਦੇ ਵਿੱਚ ਸਬਵੇ ਵੀ ਬਣਿਆ ਹੋਇਆ ਵਾ। ਤੇ ਸਾਹਮਣੇ ਜਿਹੜਾ ਆ ਗਿਆ, ਇੱਧਰਲੇ ਪਾਸੇ ਮੰਡੀ ਆ ਗਈ ਹੈ, ਦਾਣਾ ਮੰਡੀ ਜਿਹੜੀ ਆਪਣੇ ਜਗਰਾਵਾਂ ਦੀ। ਆਪਾਂ ਬਾਈਪਾਸ ਲੰਘ ਚੱਲੇ ਹਾਂ ਤੇ ਸਰਵਿਸ ਰੋਡ ਜਿਹੜਾ ਜਗਰਾਵਾਂ ਦਾ ਥੱਲੇ ਰਹਿ ਜਾਂਦਾ ਵਾ, ਕਿਉਂਕਿ ਆਪਾਂ ਨੂੰ ਜਗਰਾਵਾਂ ਵੀ ਕੋਈ ਕੰਮ ਨਹੀਂ। ਤੇ ਇਸੇ ਕਰਕੇ ਆਪਾਂ ਜਿਹੜਾ ਬਾਈਪਾਸ ਪੁਲ ਬਣਿਆ ਹੋਇਆ ਵਾ ਜਗਰਾਵਾਂ ਵਿੱਚ ਦੀ ਵੀ, ਤੇ ਜਗਰਾਵਾਂ ਦੇ ਵਿੱਚ ਦੀ ਕਿਸੇ ਨੇ ਸ਼ਹਿਰ 'ਚ ਵੜਨ ਦੀ ਲੋੜ ਨਹੀਂ, ਤੁਸੀਂ ਬਾਈਪਾਸ ਹੀ ਜਿਹੜਾ ਇੱਥੋਂ ਲੰਘ ਜਾਓਗੇ। ਤੇ ਇੱਦੂ ਅੱਗੇ ਆ ਜਾਂਦੇ ਆ ਫਾਸਟ ਫੂਡ ਵਾਲੀਆਂ ਟਰਾਲੀਆਂ ਵੀ ਖੜ੍ਹੀਆਂ ਹੁੰਦੀਆਂ। ਜਦੋਂ ਆਪਾਂ ਜਗਰਾਵਾਂ ਪੁਲ ਉਤਰਦੇ ਹਾਂ ਤੇ ਨਾਲ ਹੀ ਜਿਹੜਾ ਪਰਦੇਸੀ ਢਾਬਾ ਹੈਗਾ ਖੱਬੇ ਹੱਥ ਬਣਿਆ ਹੋਇਆ ਸੀ, ਤੇ ਨਾਲ ਹੀ ਹੁਣ ਉਹਨਾਂ ਨੇ ਸੱਜੇ ਹੱਥ ਵੀ ਜਿਹੜਾ ਆਪਦਾ ਹੋਟਲ ਇੱਕ ਜਿਹੜਾ ਖੋਲ੍ਹਤਾ ਵਾ। ਪਰਦੇਸੀ ਢਾਬਾ ਕਾਫੀ ਮਸ਼ਹੂਰ ਆ ਜਗਰਾਵਾਂ ਦੇ ਵਿੱਚ, ਆਮ ਹੀ ਜਿਹੜੇ ਲੋਕ ਇੱਥੇ ਖੜ੍ਹ ਕੇ ਰੋਟੀ ਪਾਣੀ ਖਾ ਕੇ ਜਾਂਦੇ ਆ। ਤੇ ਜਦੋਂ ਆਪਾਂ ਪਰਦੇਸੀ ਢਾਬਾ ਲੰਘਦੇ ਤਾਂ ਨਾਨਕਸਰ ਆ ਜਾਂਦਾ ਵਾ। ਇੱਥੋਂ ਜਿਹਨੇ ਸਰਵਿਸ ਰੋਡ 'ਤੇ ਜਾ ਕੇ ਤੁਸੀਂ ਗੁਰਦੁਆਰਾ ਸਾਹਿਬ ਦੇ ਸਾਹਮਣੇ ਦੇਖ ਰਹੇ ਹੋ, ਉੱਧਰ ਨੂੰ ਜਿਹੜਾ ਸਰਵਿਸ ਰੋਡ 'ਤੇ ਜਾ ਕੇ ਤੁਸੀਂ ਨਾਨਕਸਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਸਕਦੇ ਹੋ। ਇੱਧਰਲੇ ਪਾਸੇ ਗੇਟ ਬਣਿਆ ਹੋਇਆ ਜਿਹੜਾ, ਤੇ ਆਪਾਂ ਜਿਹੜਾ ਬਾਈਪਾਸ ਲੰਘ ਚੱਲੇ ਹਾਂ ਇੱਥੋਂ। ਤੇ ਨਾਲ ਹੀ ਨਵਾਂ ਚੂਹੜਚੱਕ ਪਿੰਡ ਨੂੰ ਜਿੱਥੇ ਜਾਂਦੇ ਆ ਸੜਕ ਮੁੜਦੀ ਆ, ਉੱਥੇ ਇੱਕ ਜਿਹੜਾ ਨਾਕਾ ਲੱਗਿਆ ਹੁੰਦਾ। ਤੇ ਹੁਣ ਆਪਾਂ ਪਹੁੰਚ ਗਏ ਹਾਂ ਅਜੀਤਵਾਲ ਸ਼ਹਿਰ, ਤੇ ਮੋਗੇ ਤੋਂ ਤਕਰੀਬਨ 15-16 ਕਿਲੋਮੀਟਰ ਆਪਾਂ ਪਿੱਛੇ ਆ। ਤੇ ਆਹ ਅਜੀਤਵਾਲ ਸ਼ਹਿਰ ਜਿਹੜਾ ਆਪਾਂ ਬਾਈਪਾਸ ਹੀ ਲੰਘਾਂਗੇ, ਕਿਉਂਕਿ ਇੱਥੇ ਵੀ ਪੁਲ ਬਣਿਆ ਹੋਇਆ ਵਾ ਸ਼ਹਿਰ ਦੇ ਵਿੱਚ ਦੀ। ਤੇ ਇੱਥੇ ਜਿਹੜਾ KFC ਬਣਨਾ ਵਾ, ਬਰਗਰ ਕਿੰਗ ਜਾਂ ਹੋਰ ਵੀ ਵੱਡੇ ਵੱਡੇ ਇੱਥੇ ਜਿਹੜੇ ਮੋਲ ਬਣਨਗੇ। ਤੇ ਆਪਾਂ ਜਿਹੜਾ ਪਹੁੰਚ ਗਏ ਹਾਂ ਮੋਗੇ ਦੇ ਸ਼ਹਿਰ ਦੇ ਵਿੱਚ। ਸੋ ਅੱਜ ਆਪਣਾ ਵਲੌਗ ਇੱਥੇ ਹੀ ਖਤਮ ਹੁੰਦਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।